ਮਲਕਾਣੇ ਦੀ ਧਰਤੀ ਤੇ ਖੇਡਿਆ ਗਿਆ 8ਵਾਂ ਕ੍ਰਿਕਟ ਟੂਰਨਾਮੈਂਟ ਅੱਜ ਸਮਾਪਤੀ ਵੱਲ ਵਧਿਆ ਗਾ। ਸੁਰਗਵਾਸੀ ਜਗਦੇਵ ਸਿੰਘ, ਸੁਰਗਵਾਸੀ ਰੂੜ ਸਿੰਘ ਅਤੇ ਸੁਰਗਵਾਸੀ ਮਨਪ੍ਰੀਤ ਸਿੰਘ ਦੀ ਯਾਦ ਦੇ ਵਿੱਚ ਸਮੂਹ ਨਗਰ ਦੇ ਸਹਿਯੋਗ ਦੇ ਨਾਲ 8ਵਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਹੜਾ ਅੱਜ ਸਮਾਪਤੀ ਵੱਲ ਵਧਿਆ ਗਾ। ਇਸ ਟੂਰਨਾਮੈਂਟ ਦੇ ਵਿੱਚ ਸੰਤ ਬਾਬਾ ਜਮਨਾ ਦਾਸ ਜੀ, ਡੇਰਾ ਬਾਬਾ ਕਿਸ਼ਨ ਦਾਸ ਜੀ ਦੁੰਨੇ ਵਾਲੇ ਦਾ ਵੱਡਾ ਸਹਿਯੋਗ ਰਿਹਾ। ਇਸ ਮੌਕੇ ਬਾਬਾ ਸੁਭਦਾਸ ਜੀ ਪਹੁੰਚੇ ਨੇ। ਸਮੂਹ ਨਗਰ ਦਾ ਵੱਡਾ ਧੰਨਵਾਦ ਹੈ। ਸਮੂਹ ਨਗਰ ਨੇ ਆਪਣੇ ਪਿੰਡ ਦੇ ਨੌਜਵਾਨਾਂ ਦਾ ਸਾਥ ਦਿੱਤਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਦਰਸ਼ਕ ਹੈ, ਉਹ ਇਸ ਮੇਲੇ ਨੂੰ, ਇਸ ਕ੍ਰਿਕਟ ਟੂਰਨਾਮੈਂਟ ਨੂੰ ਦੇਖਣ ਲਈ ਪਹੁੰਚੇ ਸੀ। ਤੇ ਧੰਨਵਾਦ ਕਰਦੀ ਹਾਂ ਸਮੂਹ ਗ੍ਰਾਮ ਪੰਚਾਇਤ ਮਲਕਾਣਾ ਦਾ ਤੇ ਸਰਪੰਚ ਰਾਮਪਾਲ ਸਿੰਘ ਸਿੱਧੂ ਦਾ, ਜਿਸ ਨੇ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਉਹ ਸਪਾਂਸਰ ਕੀਤੀਆਂ ਸੀ। ਸਮੂਹ ਗ੍ਰਾਮ ਪੰਚਾਇਤ, ਸਮੂਹ ਮੈਂਬਰ ਸਾਹਿਬਾਨ, ਸਰਪੰਚ ਰਾਮਪਾਲ ਸਿੰਘ ਸਿੱਧੂ ਨੇ ਲੰਮਾ ਸਮਾਂ ਸਟੇਜ ਤੇ ਬੈਠ ਕੇ ਨੌਜਵਾਨਾਂ ਦੀ ਖੇਡ ਦੇਖੀ ਹੈ ਤੇ ਬੱਚਿਆਂ ਦਾ ਕਹਿੰਦੇ ਹੌਸਲਾ ਵਧਾਇਆ ਗਾ। ਆਓ ਮਾਰਦੇ ਹਾਂ ਝਾਤ ਅੱਜ ਦੇ ਮੇਲੇ ਦੀ।
ਪਾਸੇ ਸਾਰੇ ਨਗਰ ਵਾਸੀ ਭਰਾਵਾਂ ਦਾ ਨਾਲ ਸਾਰੀ ਕਮੇਟੀ ਪਰ ਲਾਸਟ ਕਹਿੰਦੇ ਮੁਕਾਬਲਾ ਖੇਡਿਆ ਜਾ ਰਿਹਾ ਅੱਜ ਦੇ ਦਿਨ ਦਾ ਫਾਈਨਲ ਮੁਕਾਬਲਾ ਹੈ। ਉਧਰਲੇ ਪਾਸੇ ਦੋਨੇ ਟੀਮਾਂ ਦੇ ਨਾਲ ਜਿਹੜਾ ਕਹਿੰਦੇ ਮਿਲਿਆ ਜਾ ਰਿਹਾ ਮੇਰੇ ਵੀਰੋ, ਗੱਲਾਂ ਸਾਂਝੀਆਂ ਕੀਤੀਆਂ ਜਾ ਰਹੀਆਂ। ਪੱਪੂ ਪਟਾਕਾ ਵੀ ਖੜਾ ਨਾਲ, ਜੱਜਲ ਵਾਲਾ ਦੀਪਾ ਨਿਊ ਫੈਸ਼ਨ ਵਾਲਾ ਜੱਸੀ ਕਦੇ ਗੁਰੂ ਫਲੈਕਸ ਵਾਲਾ ਵੀਰ ਤੇਰਾ ਆਪਣਾ ਕਦੇ ਵਿਸ਼ੇਸ਼ ਤੌਰ ਦੇ ਉੱਪਰ ਆਏ ਹੋਏ ਆ, ਬਹੁਤ ਵੱਡਾ ਧੰਨਵਾਦ ਕਰਾਂਗੇ। ਲਾਓ ਸਾਹਮਣੇ ਕਰੋ ਜੀ। ਆਹ ਉਧਰ ਮੇਲ ਮਿਲਾਪ ਜਿਹੜਾ ਕਹਿੰਦੇ ਕੀਤਾ ਜਾ ਰਿਹਾ, ਇੰਟਰੋ ਕਦੇ ਜਿਹੜੀ ਟੀਮਾਂ ਦੇ ਨਾਲ ਕੀਤੀ ਜਾ ਰਹੀ ਹੈ, ਬਹੁਤ ਵੱਡਾ ਧੰਨਵਾਦ ਅਸੀਂ ਕਰਾਂਗੇ। ਆਹ ਦੋਵੇਂ ਟੀਮਾਂ ਜੋ ਫਾਈਨਲ ਦੇ ਵਿੱਚ ਪਹੁੰਚੀਆਂ ਹੈ, ਕਿਹੜੀ ਟੀਮ ਨੇ ਜਿੱਤ ਕੇ ਬੱਲੇ ਬੱਲੇ ਕਰਾਉਣੀ ਹੈ। ਜਿਹੜੇ ਇਹਨਾਂ ਗਰਾਊਂਡਾਂ ਦੇ ਵਿੱਚ ਹੁੰਦੇ ਆ, ਕੋਈ ਜਿੱਤ ਕੇ ਜਾਂਦੇ, ਕੋਈ ਸਿੱਖ ਕੇ ਜਾਂਦੇ ਆ, ਹਾਰਦਾ ਕੋਈ ਨਹੀਂ। ਹਾਰ ਹਾਰ ਕੇ ਜਿੱਤਾਂ ਮਿਲਦੀਆਂ ਹੈ। ਤੇ ਹਾਰ ਮੇਰੇ ਪਿਆਰ ਤੋਂ ਨਹੀਂ ਹੁੰਦਾ ਮੇਰੇ ਵੀਰੋ, ਪਿਆਰ ਨਾਲ ਤਿਆਰ ਆ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਉਧਰਲੇ ਪਾਸੇ ਖਿਡਾਰੀ ਕਦੇ ਤਿਆਰ ਬਰ ਤਿਆਰ ਆ, ਪਰ ਪਹਿਲਾ ਵੱਜ ਗਿਆ, ਪਹਿਲਾ, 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 ਪਹਿਲਾ ਵੱਜ ਗਿਆ। ਪੱਪੂ, ਪੱਪੂ, ਪੱਪੂ ਕਰਦਾ ਕਦੇ ਕਮਾਲ ਮੇਰੇ ਵੀਰੋ। ਲਓ ਸਾਹਮਣੇ ਉਧਰਲੇ ਪਾਸੇ, ਇਸ ਤੋਂ ਬਾਅਦ ਚਾਰ ਛੱਕੇ ਲਗਾਤਾਰ, 4100। ਲਓ ਸਾਹਮਣੇ ਉਧਰਲੇ ਪਾਸੇ ਦੀਪਾ ਨਿਊ ਫੈਸ਼ਨ ਆ ਗਿਆ ਵੀ 4100 ਕਰਦੇ। ਲਓ ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ। ਦੂਜਾ ਛੱਕਾ ਵੱਜ ਗਿਆ, ਦੂਜਾ ਛੱਕਾ ਵੱਜ ਗਿਆ। 4100, 4100, 4100 ਦੇ ਤਾਰਾ ਰਹੇਗਾ ਮੇਰੇ ਵੀਰੋ, 4100। ਤਿੰਨ ਛੱਕੇ ਹੋਰ ਵੱਜ ਗਏ, 4100 ਹੋ ਜਾਣਾ ਮੇਰੇ ਵੀਰੋ। ਲਓ ਸਾਹਮਣੇ 5100, 5100, ਤਿੰਨ ਛੱਕੇ ਹੋਰ ਲੈ ਲਿਆ। ਪੈਂਦੀ ਬਾਲ ਉਧਰਲੇ ਪਾਸੇ, ਪਰ ਸਾਹਮਣੇ ਆਓ ਦੇਖਾਂਗੇ, ਇੱਕ ਸਿੰਗਲ ਤੋਂ ਡਬਲ ਜਾਂ ਫਿਰ ਰਨ ਜਿਹੜੇ ਚਾਰ ਜੁੜ ਗਏ ਮੇਰੇ ਵੀਰੋ। ਖੇਡ ਰਹੇ ਕਿਹੜੇ ਮੈਦਾਨ ਅੰਦਰ ਦੇਖਾਂਗੇ। ਬੁੱਢੇ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ, ਪੈਸੇ ਲਾਏ ਜਾ ਰਹੇ ਆ। ਲਓ ਸਾਹਮਣੇ ਜਗਦੀਪ ਨੂੰ ਖਿਡਾਰੀਆ ਦੋ ਬਾਲਾਂ ਤੇ ਬੋਲਡ ਕਰਦੇ। 1100, 1100 ਨਹੀਂ, 2100। ਲਓ ਸਾਹਮਣੇ 2100, 2100 ਦਿੱਤਾ ਜਾਵੇਗਾ ਮੇਰੇ ਵੀਰੋ। ਬੋਲਡ ਕਰਦਾ ਦੋ ਬਾਲਾਂ ਦੇ ਉੱਪਰ ਤੇ ਦੀਪਾ ਬਾਈ ਕਹਿੰਦਾ ਵੀ ਆਪਾਂ 1100 ਨਹੀਂ, ਪੂਰਾ ਪੂਰਾ 2100 ਦੇਣਾ ਹੈ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ, ਇਧਰਲੇ ਪਾਸੇ ਪੈਂਦੀ ਬਾਲ, ਉਧਰਲੇ ਪਾਸੇ ਨੌਜਵਾਨ ਖਿਡਾਰੀ ਦਾ ਖੇਡਿਆ ਹੋਇਆ ਸ਼ਾਟ। ਇੱਕ ਹੋਰ ਦੂਜੇ ਤੀਸਰੇ ਓਵਰ ਦੀ ਖੇਡ ਜਿਹੜੀ ਕਹਿੰਦੇ ਖੇਡੀ ਜਾ ਰਹੀ ਹੈ ਔਰ ਹਜੇ ਤੀਰ ਕਮਾਨ ਦੇ ਵਿੱਚ ਹੈ, ਹਜੇ ਯਾਰ ਮੈਦਾਨ ਦੇ ਵਿੱਚ ਹੈ। ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਮੇਰੇ ਵੀਰੋ, ਕੁਝ ਵੀ ਹੋ ਸਕਦਾ ਹੈ।
ਆਓ ਸਾਹਮਣੇ ਉਧਰਲੇ ਪਾਸੇ ਹੈਪੀ ਸੇਖੂ, ਉਹਨਾਂ ਦਾ ਸਨਮਾਨ ਸਿੱਧੂ ਸਪੋਰਟਸ ਵੱਲੋਂ ਔਰ ਜਿਹੜਾ ਕਿਤੇ ਕੀਤਾ ਜਾ ਰਿਹਾ ਬਾਲ ਪੇਪਰ ਦੇ ਨਾਲ। ਔਰ ਜਵੇਦ ਖਾਨ ਬਾਈ ਸਾਡਾ, ਉਹਨਾਂ ਦਾ ਸਨਮਾਨ ਸਿੱਧੂ ਸਪੋਰਟਸ ਵੱਲੋਂ ਕੀਤਾ ਜਾਣਾ ਹੈ।
ਆਓ ਸਾਹਮਣੇ ਮੇਰੇ ਵੀਰੋ, ਨੋ ਬਾਲ।
ਛੱਕਾ ਆ ਗਿਆ ਜੀ, ਛੱਕਾ।
ਹਾਂ।
ਨੋ ਬਾਲ ਤੇ ਛੱਕਾ, ਅੱਜ ਤੇ ਮਣੀ ਫੌਜੀ ਵੀ ਪੱਪੂ ਬਣ ਗਿਆ ਹੈ। ਕਿਆ ਬਾਤ ਹੈ। ਓ ਬਾਈ ਜੀ, ਜੇਕਰ ਇੱਥੋਂ ਰਨ ਚੇਂਜ ਹੁੰਦੇ ਆ, 1100 ਕਮੇਟੀ ਵੱਲੋਂ, 1100 ਉਧਰਲੇ ਪਾਸੇ ਦੀਪਾ ਨਿਊ ਫੈਸ਼ਨ, 500 ਮਣੀ ਫੌਜੀ ਕਹਿੰਦਾ ਹੈ, ਪੂਰੇ ਪੂਰੇ 2700 ਹੋ ਗਿਆ ਹੈ। ਲਓ ਸਾਹਮਣੇ ਉਧਰਲੇ ਪਾਸੇ, ਬੱਲੇ, ਬੱਲੇ, ਬੱਲੇ। ਆਓ ਸਾਹਮਣੇ,
ਆਓ ਸਾਹਮਣੇ, ਆਓ ਸਾਹਮਣੇ ਮੇਰੇ ਵੀਰੋ, ਨਾਲ ਹੀ ਸਾਡੇ ਕਰਮਜੀਤ ਸਿੰਘ ਜੀ ਸਿੱਧੂ ਸਪੋਰਟਸ, ਹੈਪੀ ਸੇਖੋਂ, ਹੈਪੀ ਸੇਖੋਂ ਨੂੰ ਬੇਨਤੀ ਹੈ, ਉਹ ਵੀ ਇਹਦਾ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲਵੇਗਾ। ਤਿੰਨੋਂ ਵੀਰਾਂ ਨੂੰ ਬੇਨਤੀ ਹੈ। ਆਓ ਸਾਹਮਣੇ ਪੈਂਦੀ ਬਾਲ, ਉਧਰਲੇ ਪਾਸੇ ਰਨ ਚਾਰ। 1100 ਲਾਪੀ, 1100, 1100। ਤੇਜੂ ਸਿਆਂ, ਇਹਨੂੰ ਕਹਿਣਾ ਪੈਣਾ ਵੀ 1100 ਦਿੱਤਾ ਜਾਵੇਗਾ।
ਲਓ ਸਾਹਮਣੇ ਚਾਰ ਜਿਹੜੇ ਕਦੇ ਫੇਰ ਜੁੜ ਗਏ ਆ। ਦੀਪਾ ਹੌਲੇ ਖੜਾ ਹੈ, ਲੈ ਚਰਨਿਆ ਪਾਪਾ ਕੋਲੇ ਪਾਸੇ ਬਾਲ ਕਦੇ ਪਾਉਣ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ। ਪੈਂਦੀ ਬਾਲ ਤੇ ਸਾਹਮਣੇ, ਓ ਬੱਲੇ, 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 ਵੀ ਹੱਕ ਪਿੱਛੇ ਤੇਰੇ ਜਿਹੇ 20 ਹੋਏ ਨੇ, ਮੈਂ ਤੇ ਉਂਗਲਾਂ ਤੇ ਦੁਨੀਆ ਨਚਾਈ
ਹੋਈ ਹੈ, ਮੈਂ ਤੇ ਉਂਗਲਾਂ ਤੇ ਦੁਨੀਆ।
ਆਹ ਨਚਾਈ ਹੋਈ ਹੈ ਬਾਲਰ ਲਈ 500 ਦੀਪੇ ਨਿਊ ਫੈਸ਼ਨ ਵਾਲੇ ਵੱਲੋਂ। ਜਾਓ ਜੀ ਜਾਓ ਭੱਜ ਕੇ, ਬਾਲਰ ਲਈ 500 ਦੀਪੇ ਨਿਊ ਫੈਸ਼ਨ ਵਾਲੇ ਵੱਲੋਂ ਮੇਰੇ ਵੀਰੋ। ਆ ਜਿਹੜਾ ਕਿਤੇ ਪੁੱਜਦਾ ਹੋ ਗਿਆ ਹੈ, ਬਹੁਤ ਬੜਾ ਧੰਨਵਾਦ ਉਧਰਲੇ ਪਾਸੇ ਕਰਾਂਗੇ। ਭੱਜ ਕੇ ਜਾ ਪਾਉਰੇ, ਭੱਜ ਕੇ।
ਕੀ ਕਰਦਾ ਹੈ, ਆਪਣੇ ਮਾਨ ਸਨਮਾਨ ਜਿਹੜੇ ਉਹ ਜ਼ਰੂਰ ਪ੍ਰਾਪਤ ਕਰ ਲੈਣਗੇ। ਲੈ ਇਧਰਲੀ ਸਾਈਡ ਆ ਕੇ ਲੈ ਵੀ ਆਇਓ ਵੀਰੇ, ਆਪਣੇ ਮਾਨ ਸਨਮਾਨ ਤੇ ਉਹ ਜ਼ਰੂਰ ਪ੍ਰਾਪਤ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ। ਸਿੱਧੂ ਸਪੋਰਟਸ ਰਾਮਾ ਮੰਡੀ ਮੇਰੇ ਵੀਰੋ ਕਰਮਜੀਤ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਜਿਹੜੇ ਮਾਨ ਸਨਮਾਨ ਜਿਹੜੇ ਕੀਤੇ ਜਾ ਰਹੇ। ਅੰਮ੍ਰਿਤਪਾਲ ਕਿੱਥੇ ਆ ਜੀ ਸਾਡਾ ਅੰਮ੍ਰਿਤਪਾਲ? ਆਓ ਸਭ ਨੇ ਮੇਰੇ ਵੀਰੋ, ਔਰ ਜਿਹੜੇ ਮਾਨ ਸਨਮਾਨ ਕੀਤੇ ਜਾ ਰਹੇ ਹੈ ਇਧਰਲੀ ਸਾਈਡ। ਆਓ ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ।
ਚਲੋ ਬਾਈ, ਚੱਕ ਲਓ ਬਾਈ, ਚੱਕ ਲਓ, ਮਾੜਾ ਇਹਨੂੰ ਲਗਾ ਦੋ, ਮਾੜਾ ਕੁਝ ਦੇਖੀ ਜਾਊ।
ਉਹ ਕੀਤਾ ਜਾ ਰਿਹਾ 4100 ਪਲੱਸ ਨਗਦ ਕੱਪ ਦੇ ਨਾਲ ਜਿਹੜਾ ਮੇਰੇ ਵੀਰੋ, ਔਰ ਜਿਹੜਾ ਇਹ ਮਾਨ ਸਨਮਾਨ ਕੀਤਾ ਜਾ ਰਿਹਾ। ਲੈ ਵੀ ਕਿੱਟੂ, ਤੈਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ। ਇਧਰਲੇ ਪਾਸੇ ਕਿੱਟੂ ਦਾ ਮਾਨ ਸਨਮਾਨ 4800 ਪਲੱਸ ਕੱਪ ਦੇ ਨਾਲ ਕੀਤਾ ਜਾ ਰਿਹਾ ਮੇਰੇ ਵੀਰੋ।
ਇੱਧਰ ਹੋ ਜਾ, ਹੋ ਜਾ। ਮਾੜੇ ਮਗਰੋਂ ਦੂਰੋਂ ਕਰਦੇ ਫੋਟੋ ਯਾਰ।
ਉਹ ਕਹਿੰਦੇ ਸ਼ੇਖਪੁਰੇ ਦੀ ਟੀਮ ਦਾ ਕੀਤਾ ਜਾ ਰਿਹਾ ਮੇਰੇ ਵੀਰੋ। ਅੱਜ ਦੇ ਖੇਡ ਮੇਲੇ ਦੀ ਕਹਿੰਦੇ ਸੈਕੰਡ ਟੀਮ ਜਿਹੜੀ ਰਹੀ ਹੈ, ਉਹ ਮੇਰੇ ਵੀਰ ਕਹਿੰਦੇ ਸ਼ੇਖਪੁਰੇ ਦੀ ਟੀਮ ਰਹੀ ਹੈ। ਔਰ ਢੇਰ ਸਾਰੀਆਂ ਮੁਬਾਰਕਾਂ, ਸਾਡੇ ਪਿੰਡਾਂ ਦੇ ਮੁੰਡੇ ਆ। ਉਹ ਮੌੜ ਦੀ ਟੀਮ ਰਹੀ ਹੈ ਮੇਰੇ ਵੀਰੋ। ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਹਾਂਜੀ। ਔਰ ਅੱਜ ਦੇ ਇਸ ਖੇਡ ਮੇਲੇ ਦੀ ਮੇਰੇ ਵੀਰ ਅੱਠਵੇਂ ਸ਼ਾਨਦਾਰ ਖੇਡ ਮੇਲੇ ਕੀਤਾ ਜਾ ਰਿਹਾ ਮੇਰੇ ਵੀਰੋ।
ਬਾਈ ਫੋਟੋ ਕਰੀ ਯਾਰ।
ਨਾਲ ਹੀ ਕਹਿੰਦੇ ਸਾਡਾ ਅਰਸ਼ੂ ਆਵੇਗਾ ਅਗਲਾ ਮਾਨ ਸਨਮਾਨ ਲੈਣ ਦੇ ਲਈ। ਅਰਸ਼ ਕਿੱਥੇ ਹੈ? ਕੋਲ ਹੀ ਹੈ ਜਿੱਤੀ ਤੇਰੇ, ਕੋਈ ਨਹੀਂ। ਇਧਰ ਕਾਲੇ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ।
ਚੱਲ ਕੋਈ ਗੱਲ ਨਹੀਂ। ਆ ਜਾ ਮੇਰੇ ਨੇੜੇ ਰਹਿ ਮਾੜਾ ਜਿਹਾ।
ਉਸ ਤੋਂ ਬਾਅਦ ਕੁਲਦੀਪ ਸਿੰਘ ਜੀ ਪੰਚ।
ਚੱਲ ਵੀ ਚੱਲ, ਚੱਲ ਫੌਜੀ।
ਕੁਲਦੀਪ ਸਿੰਘ ਜੀ ਪੰਚ।
ਕੁਲਦੀਪ ਸਿੰਘ ਜੀ ਪੰਚ ਸਾਹਿਬ।
ਓਏ ਕੀ ਕਰਨੇ ਆ?
ਐਂਡ ਜੋ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤੇ ਜਾ ਰਹੇ ਹੈ ਰਾਮਪਾਲ ਸਿੰਘ ਜੀ ਸਰਪੰਚ ਸਾਹਿਬ, ਸਾਰੀ ਜਿਹੜੀ ਮੇਰੇ ਵੀਰੋ ਨਵੀਂ ਇਹ ਗ੍ਰਾਮ ਪੰਚਾਇਤ ਬਣੀ ਹੈ ਤੇ ਬਹੁਤ ਬਹੁਤ ਮੁਬਾਰਕ ਹੈ ਔਰ ਸਾਡੇ ਇਸ ਟੂਰਨਾਮੈਂਟ ਦੇ ਲਈ ਵੱਡੇ ਪੱਧਰ ਦੇ ਉੱਪਰ ਵੱਡਾ ਯੋਗਦਾਨ ਵੀ ਦਿੱਤਾ ਹੈ ਜੀ। ਸਰਪੰਚ ਸਾਹਿਬ, ਉਹਨਾਂ ਦਾ ਜੋ ਮਾਨ ਸਨਮਾਨ ਕੀਤੇ ਜਾ ਰਹੇ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਦਾਂ ਹੀ ਰਹੋ।
ਇਹ ਨਹੀਂ ਹੈਗਾ, ਦੂਜਾ ਸੀਗਾ ਬਿਨ ਪਰਚੀ ਵਾਲਾ ਇੱਕ ਉੱਥੇ ਨਹੀਂ।
ਆਪਾਂ ਬਾਅਦ ਚ ਪਰਚੀ ਦਾ ਕਰ ਲਾਂਗੇ, ਫੋਟੋ ਕਰਾ ਲਾ।
ਨਾਲ ਹੀ ਕਹਿੰਦੇ ਅੱਜ ਦੇ ਖੇਡ ਮੇਲੇ ਦਾ ਜਿਹੜਾ ਬੋਲਰ ਡਿਕਲੇਅਰ ਹੋਇਆ ਹੈ, ਉਹ ਕਹਿੰਦੇ ਮੌੜਾਂ ਵਾਲਾ ਨਵੀ ਆ ਸਾਡਾ। ਲੈ ਵੀ ਆ ਨਵੀ ਯਾਰ ਭੱਜ ਕੇ। ਦੱਸਿਓ ਜੀ, ਪੰਜ ਵਿਕਟਾਂ। ਉਹਨਾਂ ਵੱਲੋਂ ਸਪਾਂਸਰ ਕੀਤੀਆਂ ਗਈਆਂ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਲੈ ਵੀ ਜਿਹੜਾ ਪਿੰਡ ਵਾਲਾ ਵਾਸ਼ਿੰਗ ਮਸ਼ੀਨ ਜਿੱਤਿਆ ਹੈ, ਆ ਵੀ ਮੌੜ ਮੰਡੀ ਵਾਲਾ, ਲੈ ਵੀ ਆ ਓਏ ਆ ਵੀ ਨੌਜਵਾਨ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰ ਇਸ ਨੌਜਵਾਨ ਦੇ ਲਈ। ਅੱਜ ਦੇ ਖੇਡ ਮੇਲੇ ਦਾ ਕਹਿੰਦੇ ਵਾਸ਼ਿੰਗ ਮਸ਼ੀਨ ਦਾ ਜੇਤੂ ਬਣਿਆ ਆ ਵੀ ਨੌਜਵਾਨ ਜਗਦੀਪ ਲੇਲੇ ਵਾਲੀ। ਲੈ ਵੀ ਆ ਓਏ ਜਗਦੀਪ ਸਿੰਘ ਭੱਜ ਕੇ ਨੌਜਵਾਨ, ਢੇਰ ਸਾਰੀਆਂ ਮੁਬਾਰਕਾਂ ਨੌਜਵਾਨ, ਦਿਲ ਤੋਂ ਖੁਸ਼ੀ ਹੋਈ ਹੈ। ਤੇ ਅੱਜ ਕਹਿੰਦੇ ਸਾਡਾ ਜਗਦੀਪ ਮੇਰੇ ਵੀਰੋ, ਆਓ ਸਾਹਮਣੇ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਅੱਜ ਦੇ ਖੇਡ ਮੇਲੇ ਦੇ ਉੱਪਰ। ਲੈ ਵੀ ਆ ਖਾਨ ਥੋੜਾ ਜਿਹਾ ਨੇੜੇ ਨੌਜਵਾਨ ਦੇ। ਡਾਕਟਰ। ਇਧਰਲੇ ਪਾਸੇ ਸਾਡੇ ਲੇਲੇ ਵਾਲੀ ਜਗਦੀਪ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ ਮੇਰੇ ਵੀਰੋ। ਅੱਜ ਦੇ ਖੇਡ ਮੇਲੇ ਦੇ ਉੱਪਰ ਇੱਕ ਵਾਸ਼ਿੰਗ ਮਸ਼ੀਨ ਕਹਿੰਦੇ ਆਹ ਮੁੰਡਾ ਜਿੱਤ ਗਏ ਮੇਰੇ ਵੀਰੋ। ਅੱਜ ਦੇ ਖੇਡ ਮੇਲੇ ਉੱਪਰ ਬੱਲੇ ਬੱਲੇ ਜਿਹੜਾ ਇਹ ਮਾਨ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਲੈ ਵੀ ਭੋਲਿਆ, ਤੈਨੂੰ ਵੀ ਮੁਬਾਰਕ। ਇਧਰਲੀ ਸਾਈਡ ਚਿੱਟੂ ਅਰੋੜਾ ਜੀ, ਨਾਲ ਸਾਡੇ ਤਾਰੀ ਪ੍ਰਧਾਨ ਜੀ।
ਬਾਬਾ ਖਿੱਚਦੇ ਫੋਟੋਆਂ ਆਪਣੇ ਵਾਲ ਚ ਖਿੱਚਦੀ ਬਾਈ।
ਹਾਂ, ਇਧਰਲੇ ਪਾਸੇ ਜਿਹੜੇ ਸਾਡੇ ਪ੍ਰਬੰਧਕ ਮੁੰਡੇ, ਉਹਨਾਂ ਦੀਆਂ ਜਿਹੜੀਆਂ ਹੈ ਇਹ ਫੋਟੋਆਂ ਖਿੱਚੀਆਂ ਜਾ ਰਹੀਆਂ ਹੈ।